ਇਹ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਆਪਾਂ ਸਮਾਨ ਰੱਖ ਚੁੱਕੇ ਹਾਂ, ਆਪਾਂ ਦੁਕਾਨ ਲਾ ਚੁੱਕੇ ਹਾਂ। ਅੱਜ ਇਹ ਸੇਲ ਵਾਲਾ ਨਹੀਂ ਕੰਮ ਹੈਗਾ ਵੀ ਹਾਂ ਆਪਾਂ ਸੇਲ ਕਰਨੀ ਹੈ। ਜੇਕਰ ਤੁਸੀਂ ਫਰਿੱਜ ਦੇ ਵਿੱਚ ਰੱਖ ਰਹੇ ਹੋ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਤੁਹਾਨੂੰ, ਤੁਸੀਂ ਉਹਨੂੰ ਜਿੰਨਾ ਚਿਰ ਮਰਜ਼ੀ ਸਮਾਨ ਨੂੰ ਰੱਖ ਸਕਦੇ ਹੋ। ਇੱਕ ਵਾਰੀ ਤੁਸੀਂ ਉਹਦੇ ਵਿੱਚ ਸਟੋਰ ਕਰ ਦਿੱਤਾ, ਕੋਈ ਪ੍ਰੋਬਲਮ ਨਹੀਂ। ਬਾਅਦ ਦੇ ਇੱਕ ਸਿਲੀਕੋਨ ਵਾਲੇ ਪਾਊਚ ਆਉਂਦੇ ਆ, ਤੁਹਾਨੂੰ ਮਾਰਕੀਟ 'ਚ ਮਿਲਦੇ ਹੋਣਗੇ, ਬਹੁਤ ਕੀਮਤੀ ਵਧੀਆ ਚੀਜ਼ ਹੁੰਦੀ ਹੈ, ਕੀਮਤੀ ਮਹਿੰਗਾ ਨਹੀਂ ਹੁੰਦਾ ਪਰ ਉਹ ਬੜੀ ਕੀਮਤੀ ਚੀਜ਼ ਹੈ ਜਿਹਨੂੰ ਅਸੀਂ ਫਾਲਤੂ ਹੀ ਸੁੱਟ ਦਿੰਦੇ ਹਾਂ। ਤੇ ਕਦੇ ਵੀ ਤੁਹਾਡੇ ਦਾਲ ਛੋਲੇ ਚਾਹੇ ਕੋਈ ਵੀ ਚੀਜ਼ ਹੈ ਜਿਹੜੀ ਖਰਾਬ ਨਹੀਂ ਹੋਊਗੀ, ਉਹਨੂੰ ਸਿੱਲਣ ਨਹੀਂ ਲੱਗੂਗੀ। ਉਹ ਚੀਜ਼ ਕੱਢ ਕੇ ਫਿਰ ਉਹਨੂੰ ਚੰਗੀ ਤਰ੍ਹਾਂ ਫੇਰ ਲੌਕ ਕਰਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸ਼ੁਰੂ ਕਰਨ ਲੱਗੇ ਹਾਂ ਜੀ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਖਾਸ ਉਹਨਾਂ ਸਾਰੀਆਂ ਭੈਣਾਂ ਵਾਸਤੇ ਆ ਕਿ ਜਿਹੜੀਆਂ ਬਹੁਤ ਪਰੇਸ਼ਾਨ ਹੋ ਜਾਂਦੀਆਂ ਗਰਮੀ ਦੇ ਵਿੱਚ ਰਸੋਈ ਦੇ ਵਿੱਚ ਰੱਖੇ ਅਨਾਜ, ਆਟੇ, ਮਸਾਲੇ, ਦਾਲਾਂ, ਛੋਲਿਆਂ ਤੋਂ, ਕਿ ਉਹ ਗਰਮੀ ਦੇ ਵਿੱਚ ਚਾਹੇ ਅਗਾਂਹ ਜਿਵੇਂ ਬਰਸਾਤਾਂ ਆ ਰਹੀਆਂ ਤੇ ਫਿਰ ਲੱਗ ਜਾਂਦੇ ਨੇ। ਆਪਾਂ ਦਾਲ ਲੈ ਕੇ ਆਉਂਦੇ ਹਾਂ, ਉਹ ਉਹਦੇ ਵਿੱਚ ਢੋਰਾ ਲੱਗ ਜਾਂਦਾ ਵਾ, ਚਨੇ ਖਰਾਬ ਹੋ ਜਾਂਦੇ ਆ, ਹਲਦੀ ਪਾਊਡਰ ਹੋ ਗਿਆ, ਮਿਰਚਾਂ ਹੋ ਗਈਆਂ, ਨਿੱਕੇ ਨਿੱਕੇ ਉਹਨਾਂ ਦੇ ਵਿੱਚ ਜੀ ਜੇ ਚੱਲ ਜਾਂਦੇ ਆ। ਅੱਜ ਵਾਲੀ ਖਾਸ ਵੀਡੀਓ ਉਹਦੇ ਉੱਤੇ ਆ ਕਿ ਤੁਸੀਂ ਉਹ ਸਾਰਾ ਸਮਾਨ ਆਪਣਾ ਕਿਸ ਤਰ੍ਹਾਂ ਬਚਾ ਸਕਦੇ ਹੋ। ਕਈ ਆਪਾਂ ਇਹਦੇ ਵਿੱਚ ਟਿਪਸ ਤੁਹਾਨੂੰ ਦੱਸਾਂਗੇ ਵੀ ਤੁਸੀਂ ਆਪਣਾ ਜਿਹੜਾ ਵੀ ਸਮਾਨ ਲੈ ਕੇ ਆਉਂਦੇ ਹੋ ਰਸੋਈ ਦਾ, ਕਿਉਂਕਿ ਹਰ ਘਰ ਦੇ ਵਿੱਚ ਐਵੇਂ ਵੀ ਇਕੱਠਾ ਰਾਸ਼ਨ ਆ ਹੀ ਜਾਂਦਾ ਵਾ, ਫਿਰ ਉਹਨੂੰ ਤੁਸੀਂ ਸਟੋਰ ਜਿਵੇਂ ਕਰਦੇ ਹੋ ਤੇ ਉਹਨੂੰ ਤੁਸੀਂ ਸਹੀ ਕਿਵੇਂ ਰੱਖਣਾ ਕਿ ਉਹਨੂੰ ਕੋਈ ਕੀੜਾ ਨਾ ਲੱਗੇ, ਕੋਈ ਘੁਣ ਨਾ ਲੱਗੇ, ਨਾ ਕਿ ਉਹਦੇ ਵਿੱਚ ਕੋਈ ਜਾਲਾ ਬਣੇ। ਸੋ ਇਹ ਸਾਰੀ ਵੀਡੀਓ ਅੱਜ ਜਾਣਕਾਰੀ ਵਾਲੀ ਹੈ, ਵੀਡੀਓ ਸਾਰੀ ਧਿਆਨ ਨਾਲ ਦੇਖਿਓ ਜੇ, ਸੁਣਿਓ ਜੇ। ਇਹ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਆਪਾਂ ਸਮਾਨ ਰੱਖ ਚੁੱਕੇ ਹਾਂ, ਆਪਾਂ ਦੁਕਾਨ ਲਾ ਚੁੱਕੇ ਹਾਂ। ਅੱਜ ਇਹ ਸੇਲ ਵਾਲਾ ਨਹੀਂ ਕੰਮ ਹੈਗਾ ਵੀ ਹਾਂ ਆਪਾਂ ਸੇਲ ਕਰਨੀ ਹੈ। ਇਹ ਜਿਹੜਾ ਸਾਰਾ ਸਮਾਨ ਸੀਗਾ, ਜਿਵੇਂ ਹੁਣ ਮੌਸਮ ਚੇਂਜ ਹੋ ਰਿਹਾ ਤੇ ਇਹ ਸਾਰਾ ਸਮਾਨ ਜਿਹੜਾ ਮੈਂ ਸਟੋਰ ਕਰਕੇ ਰੱਖ ਰਹੀ ਸੀ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣਾ ਅਚਾਰਾਂ ਦਾ ਤੇ ਪੰਜੀਰੀਆਂ ਦਾ ਕੰਮ ਹੈਗਾ ਵਾ, ਜਿਹੜੇ ਪੰਜੀਰੀਆਂ ਵਾਲਾ ਸਮਾਨ ਆ ਉਹ ਵੀ ਮੈਂ ਸਾਰਾ ਸਟੋਰ ਕਰਕੇ ਰੱਖ ਦਿੱਤਾ। ਤੇ ਅੱਜ ਹੁਣ ਵਾਰੀ ਹੈਗੀ ਸੀਗੀ ਜੀ ਅਚਾਰਾਂ ਦਾ ਸਮਾਨ, ਚਾਹੇ ਜਿਵੇਂ ਥੋੜ੍ਹਾ ਅਸੀਂ ਆਟਾ ਵੱਖਰਾ ਵੱਖਰਾ ਅਨਾਜ ਦਾ ਤਿਆਰ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਸਟੋਰ ਕਰਕੇ ਰੱਖਣ ਦੀ। ਤੇ ਮੈਂ ਕਿਹਾ ਵੀ ਚਲੋ ਜੀ, ਮੈਨੂੰ ਸਵਾਲ ਬਹੁਤ ਆਉਂਦੇ ਸੀ, ਕਮੈਂਟ ਬਹੁਤ ਆਉਂਦੇ ਸੀ ਕਿ ਮੈਡਮ ਗਰਮੀ ਦੇ ਵਿੱਚ ਦਾਲਾਂ ਛੋਲਿਆਂ ਨੂੰ ਚਾਹੇ ਆਟੇ ਨੂੰ ਖਰਾਬ ਹੋਣ ਤੋਂ ਕਿਵੇਂ ਬਚਾਈਏ। ਤੇ ਕਈ ਕਸਟਮਰ ਇਹ ਫੋਨ ਕਰਦੇ ਸੀ ਕਿ ਮੈਡਮ ਅਸੀਂ ਇਕੱਠਾ ਤੁਹਾਡੇ ਕੋਲ ਆਟਾ ਮੰਗਾ ਤੇ ਲਈਏ ਪੰਜ ਕਿਲੋ, ਪਰ ਜੇ ਉਹ ਖਰਾਬ ਹੋ ਗਿਆ ਫਿਰ ਅਸੀਂ ਕੀ ਕਰਾਂਗੇ, ਕਿੱਦਾਂ ਅਸੀਂ ਉਹਨੂੰ ਸਟੋਰ ਕਰਨਾ ਵਾ। ਉਹ ਇਕੱਲੇ ਇਕੱਲੇ ਨੂੰ ਆਪਾਂ ਜਵਾਬ ਤਾਂ ਰੋਜ਼ ਦਿੰਦੇ ਸੀਗੇ। ਫਿਰ ਮੈਂ ਸੋਚਿਆ ਕਿ ਅੱਜ ਆਪਾਂ ਵੀਡੀਓ ਬਣਾ ਲੈਂਦੇ ਹਾਂ ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਜੇ ਤੁਹਾਡੇ ਘਰੇ ਆਟਾ ਵਾ, ਚਾਹੇ ਵੇਸਣ ਆ, ਮੱਕੀ ਦਾ ਆਟਾ ਵਾ, ਸੂਜੀ ਆ, ਕੋਈ ਵੀ ਚੀਜ਼ ਆ, ਦਲੀਆ ਵਗੈਰਾ, ਜੇ ਉਹ ਖਰਾਬ ਹੁੰਦਾ ਤੇ ਉਹਨੂੰ ਤੁਸੀਂ ਸਟੋਰ ਕਿਵੇਂ ਕਰਨਾ ਵਾ। ਇਹ ਤੁਸੀਂ ਵੇਖ ਸਕਦੇ ਹੋ ਸਾਰਾ ਮੈਂ ਲਿਫਾਫਿਆਂ ਦੇ ਵਿੱਚ ਪੈਕ ਕੀਤਾ। ਇਹ ਤੁਸੀਂ ਵੇਖ ਸਕਦੇ ਹੋ ਕਿ ਮੈਂ ਜਿਹੜਾ ਜਿਹਦੇ ਵਿੱਚ ਆਪਾਂ ਸਟੋਰ ਕਰਕੇ ਰੱਖਿਆ ਵਾ ਸਮਾਨ, ਇਹ ਪੈਕਿੰਗ ਵਾਲਾ ਜਿਹੜਾ ਪੋਲੀਥੀਨ ਆ, ਤੁਹਾਡੇ ਕੋਲ ਕੋਈ ਵੀ ਪੋਲੀਥੀਨ ਹੈਗਾ ਵਾ, ਚਾਹੇ ਕਿਚਨ ਦੇ ਵਿੱਚ ਤੁਹਾਡੇ ਕੋਲ ਸੀਲ ਕਰਨ ਵਾਲਾ ਜਿਵੇਂ ਛੋਟੇ ਸੀਲਰ ਵੀ ਆਉਂਦੇ ਆ ਉਹ ਹੈਗੇ ਨੇ, ਚਾਹੇ ਵੱਡਾ, ਜਿਵੇਂ ਸਾਡਾ ਤਾਂ ਕੰਮ ਵੱਡਾ ਨਾ, ਉਹਦੇ ਵਿੱਚ ਮਸ਼ੀਨ ਸਾਡੇ ਕੋਲ ਹੈਗੀ, ਅਸੀਂ ਉਹ ਸੀਲ ਕਰ ਲੈਂਦੇ ਹਾਂ। ਇੱਦਾਂ ਤੁਸੀਂ ਜਿਹੜੀਆਂ ਦਾਲਾਂ ਵਾ, ਛੋਲੇ ਆ, ਕੋਈ ਵੀ ਚੀਜ਼ ਹੈ ਸਟੋਰ ਕਰਨ ਤੋਂ ਪਹਿਲਾਂ, ਐ ਨਹੀਂ ਵੀ ਸਿੱਧਾ ਤੁਸੀਂ ਡੱਬੇ 'ਚੋਂ ਕੱਢਣੀ ਤੇ ਸਟੋਰ ਕਰ ਦੇਣੀ ਆ। ਚਾਹੇ ਤੁਸੀਂ ਪੈਕੇਟ ਮਾਰਕੀਟ 'ਚੋਂ ਲੈ ਕੇ ਆਏ ਹੋ ਤੇ ਉਹਨੂੰ ਸਟੋਰ ਕਰ ਦੇਣਾ, ਉਹਨੂੰ ਇੱਕ ਦਿਨ ਪਹਿਲਾਂ ਚੰਗੀ ਤਰ੍ਹਾਂ ਤੁਸੀਂ ਧੁੱਪ ਲਵਾਉਣੀ ਆ। ਧੁੱਪ ਲਵਾ ਕੇ ਉਹਨੂੰ ਤੁਸੀਂ ਇਹ ਦੇਖਣਾ ਕਿ ਉਹਦੇ ਵਿੱਚ ਪਹਿਲਾਂ ਕੁਝ ਹੈ ਤਾਂ ਨਹੀਂ, ਕੋਈ ਕੀੜਾ ਚਾਹੇ ਕੁਝ ਵੀ ਇਹੋ ਜਿਹੀ ਚੀਜ਼ ਤਾਂ ਨਹੀਂ ਹੈਗੀ ਵੀ ਆਪਾਂ ਉਹਨੂੰ ਉਹਦੇ ਨਾਲ ਹੀ ਸਟੋਰ ਕਰ ਦਿੱਤਾ ਤੇ ਉਹ ਖਰਾਬ ਹੋ ਜਾਊਗਾ। ਸੋ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਧੁੱਪ ਲਵਾ ਕੇ ਫਿਰ ਇੱਦਾਂ ਤੁਸੀਂ ਕਿਸੇ ਵੀ ਪੋਲੀਥੀਨ ਦੇ ਵਿੱਚ ਪਾ ਕੇ ਉਹਨੂੰ ਸੀਲ ਲਾ ਕੇ ਤੁਸੀਂ ਇਹਨੂੰ ਰੱਖ ਸਕਦੇ ਹੋ ਫਰਿੱਜ ਦੇ ਵਿੱਚ। ਹੁਣ ਤੁਸੀਂ ਕਹੋਗੇ ਕਿ ਮੈਡਮ ਫਰਿੱਜ ਦੇ ਵਿੱਚ ਇੰਨੀ ਜਗ੍ਹਾ ਤੇ ਹੁੰਦੀ ਨਹੀਂ ਆ, ਅਸੀਂ ਲੋਕ ਕਿਵੇਂ ਫਰਿੱਜ 'ਚ ਰੱਖ ਲਈਏ? ਕਿਉਂਕਿ ਹਰ ਘਰ ਦੇ ਵਿੱਚ ਇੱਕ ਇੱਕ ਹੀ ਫਰਿੱਜ ਹੁੰਦੀ, ਬਹੁਤ ਘੱਟ ਲੋਕਾਂ ਦੇ ਘਰ 'ਚ ਦੋ ਫਰਿੱਜਾਂ ਹੁੰਦੀਆਂ। ਜਿਵੇਂ ਕਿ ਅਸੀਂ ਇੱਕ ਫਰਿੱਜ ਐਕਸਟਰਾ ਰੱਖੀ ਆ ਸਮਾਨ ਸਾਰਾ ਉਹਦੇ ਵਿੱਚ ਸ਼ਿਫਟ ਕਰਨ ਵਾਸਤੇ, ਕਿਉਂਕਿ ਸਮਾਨ ਜ਼ਿਆਦਾ ਹੁੰਦਾ ਵਾ। ਤੁਹਾਡੇ ਕੋਲ ਸਮਾਨ ਜਿਹੜਾ ਤੁਹਾਡੇ ਘਰ ਦਾ ਹੀ ਆ, ਇਸ ਕਰਕੇ ਤੁਸੀਂ ਉਹਨੂੰ ਕਿਸ ਤਰ੍ਹਾਂ ਰੱਖਣਾ ਵਾ। ਇੱਕ ਤੁਸੀਂ ਕੋਈ ਵੀ ਚੀਜ਼ ਲੈ ਲਓ, ਚਾਹੇ ਤੁਸੀਂ ਆਪਣਾ ਕੋਈ ਡਰਮ ਲੈ ਲਓ, ਸਟੀਲ ਦੇ ਆਮ ਹੀ ਘਰਾਂ ਦੇ ਵਿੱਚ ਹੁੰਦੇ, ਚਾਹੇ ਕੋਈ ਕਿਚਨ ਦਾ ਬਾਕਸ ਹੀ ਇਹੋ ਜਿਹਾ ਹੋਵੇ ਜਿਹਦੇ ਵਿੱਚ ਸਿੱਲਣ ਨਾ ਆਉਂਦੀ ਹੋਵੇ, ਉੱਥੇ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਜੇਕਰ ਤੁਸੀਂ ਫਰਿੱਜ ਦੇ ਵਿੱਚ ਰੱਖ ਰਹੇ ਹੋ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਤੁਹਾਨੂੰ, ਤੁਸੀਂ ਉਹਨੂੰ ਜਿੰਨਾ ਚਿਰ ਮਰਜ਼ੀ ਸਮਾਨ ਨੂੰ ਰੱਖ ਸਕਦੇ ਹੋ। ਇੱਕ ਵਾਰੀ ਤੁਸੀਂ ਉਹਦੇ ਵਿੱਚ ਸਟੋਰ ਕਰ ਦਿੱਤਾ, ਕੋਈ ਪ੍ਰੋਬਲਮ ਨਹੀਂ। ਬਾਅਦ ਦੇ ਵਿੱਚ ਤੁਸੀਂ ਬਸ ਉਹਨੂੰ ਵਰਤਣਾ, ਫਿਰ ਉਹਦੇ ਵਿੱਚ ਫਿਰ ਰੱਖ ਦੇਣਾ, ਫਿਰ ਵਰਤਣਾ, ਫਿਰ ਰੱਖ ਦੇਣਾ। ਜੇਕਰ ਤੁਸੀਂ ਬਾਹਰ ਕਿਚਨ ਦੇ ਵਿੱਚ ਉਹਨੂੰ ਰੱਖ ਰਹੇ ਹੋ, ਕਿਸੇ ਬਾਕਸ ਦੇ ਵਿੱਚ ਰੱਖ ਰਹੇ ਹੋ, ਡਰਮ 'ਚ ਰੱਖ ਰਹੇ ਹੋ, ਫਿਰ ਉਹਨੂੰ ਚੈਕਿੰਗ ਕਰਨਾ ਜ਼ਰੂਰੀ ਹੁੰਦਾ। ਹਫ਼ਤੇ ਹਫ਼ਤੇ ਬਾਅਦ ਤੁਸੀਂ ਫਿਰ ਉਹ ਜਿਵੇਂ ਤੁਸੀਂ ਐ ਪੈਕ ਕੀਤੇ ਨਾ, ਪੈਕ ਕੀਤੇ ਉਹਨੂੰ ਥੋੜ੍ਹੀ ਜਿਹੀ ਹਵਾ ਜਾਂ ਧੁੱਪ ਲਵਾ ਦੇਣੀ ਹੈ ਤੁਸੀਂ, ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਫਿਰ ਰੱਖ ਦੇਣਾ। ਜੇਕਰ ਤੁਸੀਂ ਪੋਲੀਥੀਨ ਦੇ ਵਿੱਚ ਨਹੀਂ ਰੱਖ ਰਹੇ ਦਾਲਾਂ ਛੋਲੇ, ਤੁਸੀਂ ਡੱਬਿਆਂ ਦੇ ਵਿੱਚ ਸਟੋਰ ਕਰ ਰਹੇ ਹੋ, ਤੇ ਡੱਬੇ ਸਭ ਤੋਂ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣੇ ਆ। ਸਾਫ਼ ਕਰਕੇ ਧੋ ਕੇ ਫਿਰ ਉਹਨਾਂ ਨੂੰ ਸੁਕਾਉਣਾ ਬਹੁਤ ਜ਼ਰੂਰੀ ਹੁੰਦਾ ਵਾ, ਉਹਦੇ ਵਿੱਚ ਬਿਲਕੁਲ ਕੋਈ ਸਿੱਲਣ ਨਾ ਹੋਵੇ। ਉਹਨੂੰ ਸੁਕਾ ਕੇ ਸਾਰਾ ਅਨਾਜ, ਕੋਈ ਵੀ ਤੁਸੀਂ ਮਿਲਟ ਲੈ ਰਹੇ ਹੋ, ਆਟਾ ਲੈ ਰਹੇ ਹੋ, ਚਾਹੇ ਤੁਸੀਂ ਇਹ ਦਾਲਾਂ ਲੈ ਰਹੇ ਹੋ, ਤੇ ਉਹਨਾਂ ਨੂੰ ਤੁਸੀਂ ਸਟੋਰ ਕਰਨਾ, ਡੱਬਿਆਂ ਦੇ ਵਿੱਚ ਪਾ ਲੈਣਾ। ਇੱਕ ਸਿਲੀਕੋਨ ਵਾਲੇ ਪਾਊਚ ਆਉਂਦੇ ਆ, ਤੁਹਾਨੂੰ ਮਾਰਕੀਟ 'ਚ ਮਿਲਦੇ ਹੋਣਗੇ, ਬਹੁਤ ਕੀਮਤੀ ਵਧੀਆ ਚੀਜ਼ ਹੁੰਦੀ ਹੈ, ਕੀਮਤੀ ਮਹਿੰਗਾ ਨਹੀਂ ਹੁੰਦਾ ਪਰ ਉਹ ਬੜੀ ਕੀਮਤੀ ਚੀਜ਼ ਹੈ ਜਿਹਨੂੰ ਅਸੀਂ ਫਾਲਤੂ ਹੀ ਸੁੱਟ ਦਿੰਦੇ ਹਾਂ। ਉਹਨਾਂ ਨੂੰ ਤੁਸੀਂ ਜਿਵੇਂ ਆਮ ਘਰੇ ਤੁਸੀਂ ਲੈ ਕੇ ਆਉਂਦੇ ਹੋ, ਕੋਈ ਪੱਖਾ ਲੈ ਕੇ ਆਏ ਹੋ, ਪਰਸ ਲੈ ਕੇ ਆਏ ਹੋ, ਚਾਹੇ ਸ਼ੂਜ਼ ਵੀ ਲੈ ਕੇ ਆਉਂਦੇ ਹੋ, ਤੇ ਉਹਨਾਂ ਦੇ ਵਿੱਚ ਰੱਖੇ ਹੁੰਦੀਆਂ ਇੰਨੀਆਂ ਇੰਨੀਆਂ ਪੁੜੀਆਂ ਜਿਹੀਆਂ ਹੁੰਦੀਆਂ, ਉਹਨੂੰ ਸਿਲੀਕੋਨ ਪੈਕਟ ਬੋਲਦੇ ਆ। ਉਹ ਤੁਸੀਂ ਮਾਰਕੀਟ 'ਚ ਲਿਆ ਸਕਦੇ ਹੋ। ਜੇਕਰ ਤੁਸੀਂ ਘਰੇ ਕਈ ਭੈਣਾਂ ਨੇ ਸਾਂਭ ਕੇ ਵੀ ਰੱਖੇ ਹੁੰਦੇ ਆ, ਉਹ ਤੁਸੀਂ ਦਾਲਾਂ ਛੋਲਿਆਂ ਦੇ ਡੱਬਿਆਂ ਦੇ ਵਿੱਚ ਪਾ ਦੇਣੇ ਆ ਤੇ ਕਦੇ ਵੀ ਤੁਹਾਡੇ ਦਾਲ ਛੋਲੇ ਚਾਹੇ ਕੋਈ ਵੀ ਚੀਜ਼ ਹੈ ਜਿਹੜੀ ਖਰਾਬ ਨਹੀਂ ਹੋਊਗੀ, ਉਹਨੂੰ ਸਿੱਲਣ ਨਹੀਂ ਲੱਗੂਗੀ। ਇਸੇ ਕਰਕੇ ਹੀ ਕੰਪਨੀਆਂ ਨੇ ਉਹ ਚੀਜ਼ਾਂ ਦੇ ਵਿੱਚ ਪਾਏ ਹੁੰਦੇ, ਜਿਹੜਾ ਆਪਾਂ ਕੱਢ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੁੱਟ ਦਿੰਦੇ ਆ। ਬਹੁਤ ਕੀਮਤੀ ਚੀਜ਼ ਹੁੰਦੀ ਹੈ, ਜੇਕਰ ਤੁਸੀਂ ਹੁਣ ਉਹ ਸੁੱਟਦੇ ਹੋ ਤੇ ਅੱਗੇ ਤੋਂ ਤੁਸੀਂ ਧਿਆਨ ਰੱਖਿਓ ਕਿ ਉਹ ਜਿਹੜੀ ਚੀਜ਼ ਆ ਨਿੱਕੀ ਜਿਹੀ, ਉਹ ਤੁਹਾਡੀ ਰਸੋਈ ਦੇ ਦਾਲਾਂ ਛੋਲੇ ਮਸਾਲਿਆਂ ਨੂੰ ਬਚਾ ਸਕਦੇ ਕੀੜਾ ਲੱਗਣ ਤੋਂ। ਬਾਕੀ ਦੂਜੀ ਗੱਲ ਕਿ ਇਹ ਸਟਰੋਂਗ ਸਮੈਲ ਦੇ ਨਾਲ ਵੀ ਕੀੜਾ ਨਹੀਂ ਲੱਗਦਾ। ਜੇਕਰ ਤੁਸੀਂ ਦਾਲਾਂ ਛੋਲੇ ਆਪਣੇ ਡੱਬਿਆਂ ਦੇ ਵਿੱਚ ਰੱਖ ਰਹੇ ਹੋ ਤੇ ਛੋਟੀ ਛੋਟੀਆਂ ਪੋਟਲੀਆਂ ਦੇ ਵਿੱਚ ਨਾ, ਛੋਟੀਆਂ ਛੋਟੀਆਂ ਪੋਟਲੀਆਂ ਦੇ ਵਿੱਚ ਤੁਸੀਂ ਹਿੰਗ ਹੁੰਦੀ ਹੈ ਜਿਹੜੀ ਸਾਬਤ ਆਉਂਦੀ ਹੈ, ਹਿੰਗ ਸਾਬਤ ਨੂੰ ਤੁਸੀਂ ਸਾਰੇ ਦਾਲਾਂ, ਛੋਲਿਆਂ, ਚਾਵਲ, ਕਿਸੇ ਕਿਸੇ ਵੀ ਚੀਜ਼ ਦੇ ਵਿੱਚ ਤੁਸੀਂ ਉਹ ਨਾਲ ਉਹ ਪਾ ਦੇਣੀ ਆ, ਛੋਟੀ ਜਿਹੀ ਪੋਟਲੀ ਬਣਾ ਕੇ। ਉਹਦੀ ਜਦੋਂ ਸਟਰੋਂਗ ਸਮੈਲ ਹੋਊਗੀ ਨਾ, ਤੇ ਉਹਦੇ ਨਾਲ ਵੀ ਕੀੜਾ ਨਹੀਂ ਬਣਦਾ। ਤੇ ਕਈ ਲੋਕ ਕਰਦੇ ਨੇ ਕਿ ਜਿਵੇਂ ਉਹਨਾਂ ਕੋਲ ਹਿੰਗ ਵੀ ਨਹੀਂ ਹੈਗੀ, ਮੇਥੀ ਹੁੰਦੀ ਹੈ ਨਾ, ਸੁੱਕੀ ਮੇਥੀ ਜਿਹੜੀ ਆਪਣੀ, ਉਹ ਵੀ ਬਹੁਤ ਸਟਰੋਂਗ ਸਮੈਲ ਦੀ ਹੁੰਦੀ ਆ। ਤੁਸੀਂ ਉਹਨੂੰ ਵੀ ਇੱਦਾਂ ਪੋਟਲੀ ਦੇ ਵਿੱਚ ਪਾ ਕੇ ਤੁਸੀਂ ਦਾਲਾਂ ਛੋਲਿਆਂ ਦੇ ਵਿੱਚ ਰੱਖ ਸਕਦੇ ਹੋ। ਇਹ ਖਾਸ ਤੁਸੀਂ ਧਿਆਨ ਰੱਖਿਆ ਕਰੋ ਕਿ ਜਦੋਂ ਵੀ ਤੁਸੀਂ ਕਿਚਨ ਦੇ ਵਿੱਚੋਂ ਕੋਈ ਚੀਜ਼ ਯੂਜ਼ ਕਰ ਰਹੇ ਹੋ, ਚਾਹੇ ਤੁਸੀਂ ਆਪਣੀਆਂ ਦਾਲਾਂ ਯੂਜ਼ ਕਰਨ ਲੱਗੇ ਹੋ, ਚਾਹੇ ਤੁਸੀਂ ਆਪਣੇ ਚਨੇ, ਚਾਹੇ ਇੱਦਾਂ ਆਟਾ, ਵੇਸਣ, ਕੁਛ ਵੀ ਤੁਸੀਂ ਯੂਜ਼ ਕਰ ਰਹੇ ਹੋ, ਉਦੋਂ ਤੁਹਾਡੇ ਹੱਥ ਜਿਹੜੇ ਬਿਲਕੁਲ ਸਾਫ਼ ਸੁੱਕੇ ਹੋਣੇ ਚਾਹੀਦੇ ਆ। ਉਹ ਚੀਜ਼ ਕੱਢ ਕੇ ਫਿਰ ਉਹਨੂੰ ਚੰਗੀ ਤਰ੍ਹਾਂ ਫੇਰ ਲੌਕ ਕਰਕੇ ਫਿਰ ਤੁਸੀਂ ਆਪਦਾ ਦੂਸਰਾ ਕੰਮ ਕਰਨਾ। ਕਿਸੇ ਵੇਲੇ ਆਪਣੀ ਕਾਹਲੀ ਪੈ ਜਾਂਦੀ ਨਾ, ਆਪਣਾ ਭੈਣ ਛੇ ਛੇਤੀ ਹੱਥ ਉੱਦਾਂ ਹੀ ਜਿਵੇਂ ਪਿਆਜ਼ ਕੱਟਿਆ, ਹੱਥ ਧੋਤੇ ਆ, ਛੇ ਛੇ ਦਾਲ ਕੱਢ ਲਈ, ਬਣਾਉਣ ਲੱਗੇ, ਉਹਦੇ ਨਾਲ ਵੀ ਜਿਹੜੀ ਆਪਣੇ ਦਾਲਾਂ ਛੋਲੇ ਜਿਹੜੇ ਖਰਾਬ ਹੋ ਜਾਂਦੇ ਆ। ਇਹਨਾਂ ਚੀਜ਼ਾਂ ਦਾ ਥੋੜ੍ਹਾ ਜਿਹਾ ਤੁਸੀਂ ਖਾਸ ਧਿਆਨ ਰੱਖਿਆ ਕਰੋ। ਇੱਕ ਅਚਾਰ ਤੇ ਸਭ ਤੋਂ ਵੱਡਾ ਮੈਨੂੰ ਸਵਾਲ ਆਉਂਦਾ ਹੁੰਦਾ ਕਿ ਮੈਡਮ ਅਚਾਰ ਨੂੰ ਆਪਾਂ ਕਿੱਦਾਂ ਬਚਾਉਣਾ ਵਾ। ਆਪਾਂ ਹਮੇਸ਼ਾ ਤੁਹਾਨੂੰ ਕਹਿੰਦੇ ਆ ਵੀ ਸਿੱਲਣ ਵਾਲੀ ਜਗ੍ਹਾ ਦੇ ਉੱਤੇ ਤੁਸੀਂ ਅਚਾਰ ਨੂੰ ਨਹੀਂ ਰੱਖਣਾ। ਜੇਕਰ ਤੁਹਾਡੀ ਕਿਚਨ ਹੀ ਇੱਦਾਂ ਵੀ ਜਿਵੇਂ ਅੱਜ ਕੱਲ੍ਹ ਫਲੈਟ ਬਣੇ ਉੱਪਰ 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 ਉੱਪਰ, ਉੱਥੇ ਸਿੱਲਣ ਆਮ ਹੀ ਰਹਿੰਦੀ ਆ ਸਾਰੇ ਫਲੈਟਾਂ ਦੇ ਵਿੱਚ, ਤੇ ਤੁਸੀਂ ਉਹਨੂੰ ਫਿਰ ਹਫ਼ਤਾ ਦੋ ਹਫ਼ਤੇ ਬਾਅਦ ਜਿਹੜਾ ਵਾ ਧੁੱਪ ਲਵਾਉਂਦੇ ਰਿਹਾ ਕਰੋ। ਕੋਈ ਬਾਲਕਨੀ ਦੇ ਵਿੱਚ ਥੋੜ੍ਹੀ ਬਹੁਤੀ ਧੁੱਪ ਆਉਂਦੀ ਹੋਊਗੀ, ਉੱਥੇ ਤੁਸੀਂ ਡੱਬੇ ਨੂੰ ਜਿਹੜਾ ਸ਼ਿਫਟ ਕਰ ਦੇਣਾ ਵਾ। ਗਿੱਲਾ ਚਮਚਾ ਨਹੀਂ ਅਚਾਰ ਨੂੰ ਵੀ ਲੱਗਣਾ ਚਾਹੀਦਾ। ਇਸੇ ਤਰ੍ਹਾਂ ਹੀ ਆਹ ਜਿਹੜਾ ਟਾਈਮ ਆ, ਨਾਜ਼ੁਕ ਜਿਹਾ ਟਾਈਮ ਆ, ਇਹ ਮਸਾਲਿਆਂ ਦੇ ਵਾਸਤੇ ਵੀ ਉਹੀ ਸਾਵਧਾਨੀ ਆਪਾਂ ਨੂੰ ਵਰਤਣੀ ਪਊਗੀ। ਜਿਵੇਂ ਚਾਵਲ ਹੁੰਦੇ ਆ ਗਰਮੀ ਦੇ ਵਿੱਚ, ਚੌਲ ਜਿਹਨੂੰ ਬੋਲਦੇ ਆ, ਉਹਨਾਂ ਨੂੰ ਸਟੋਰ ਕਰਨ ਲੱਗਿਆ ਵੀ ਤੁਸੀਂ ਉਹ ਸਿਲੀਕੋਨ ਵਾਲੇ ਜਿਹੜੇ ਪੈਕਟ ਜੇ ਉਹਦੇ ਵਿੱਚ ਪਾ ਸਕਦੇ ਹੋ, ਨਹੀਂ ਤੇ ਇੱਕ ਬੋਰਕ ਨਾਂ ਦਾ ਪਾਊਡਰ ਆਉਂਦਾ, ਉਹ ਤੁਸੀਂ ਚੌਲਾਂ ਦੇ ਵਿੱਚ ਪਾ ਦੋਗੇ ਤੁਸੀਂ, ਤੇ ਜਿਹੜਾ ਕੀੜਾ ਬਿਲਕੁਲ ਨਹੀਂ ਲੱਗੂਗਾ ਤੁਹਾਡੇ ਚੌਲਾਂ ਨੂੰ। ਅੱਗੇ ਇੱਕ ਹੋਰ ਟਿਪਸ ਤੁਹਾਨੂੰ ਦੱਸ ਦਿੰਦੇ ਆ ਵੀ ਇੱਕ ਤਾਂ ਹੋ ਗਿਆ ਤੁਹਾਡਾ ਹਿੰਗ ਵਾਲਾ, ਇੱਕ ਮੇਥੀ ਵਾਲਾ ਹੋ ਗਿਆ, ਇੱਕ ਸਿਲੀਕੋਨ ਵਾਲਾ ਦੱਸਿਆ, ਇੱਕ ਹੁੰਦੀ ਜਿਹੜੀ ਆਮ ਹੀ ਆਪਣੀ ਦੇਸੀ ਬਾਹਰ ਤੁਹਾਨੂੰ ਪਤਾ ਮਿਲ ਜਾਂਦੀ, ਦਰਖਤਾਂ ਦੇ ਉੱਤੇ ਨਿੰਮ ਲੱਗੀ ਹੁੰਦੀ ਆ। ਪਹਿਲਾਂ ਪੁਰਾਣੇ ਬਜ਼ੁਰਗ ਹੀ ਕੀ ਕਰਦੇ ਹੁੰਦੇ ਸੀਗੇ ਵੀ ਕਣਕ ਦੇ ਵਿੱਚ ਦਵਾਈ ਬਿਲਕੁਲ ਨਹੀਂ, ਅੱਜ ਕੱਲ੍ਹ ਤਾਂ ਆਪਾਂ ਗੋਲੀਆਂ ਪਾਤੀਆਂ, ਦਵਾਈ ਪਾਤੀ, ਉਹ ਕੱਲੀ ਨਿੰਮ ਜਿਹੜੀ ਹੁੰਦੀ ਸੀਗੀ ਨਾ, ਨਿੰਮ ਹੀ ਉਹਦੇ ਵਿੱਚ ਪਾਉਂਦੇ ਹੁੰਦੇ ਸੀਗੇ ਡਰੰਮਾਂ ਦੇ ਵਿੱਚ, ਤੇ ਕਣਕ ਨੂੰ ਕਦੀ ਵੀ ਘੁਣ ਨਹੀਂ ਲੱਗਦਾ, ਸੁਸਰੀ ਨਹੀਂ ਲੱਗਦੀ, ਕੀੜਾ ਨਹੀਂ ਲੱਗਦਾ ਹੁੰਦਾ ਸੀ। ਸੋ ਇਸੇ ਤਰ੍ਹਾਂ ਤੁਸੀਂ ਜਿਹੜੇ ਨਿੰਮ ਦੇ ਪੱਤੇ ਆ ਉਹਨਾਂ ਦਾ ਵੀ ਇਸਤੇਮਾਲ ਕਰ ਸਕਦੇ ਹੋ ਇਹਨਾਂ ਚੀਜ਼ਾਂ ਨੂੰ ਬਚਾਉਣ ਵਾਸਤੇ, ਦਾਲਾਂ ਛੋਲਿਆਂ ਨੂੰ ਬਚਾਉਣ ਵਾਸਤੇ। ਹਾਂ, ਜਿਹੜੀ ਪਾਊਡਰ ਫਾਰਮ ਆ ਉਹਨੂੰ ਤੁਸੀਂ ਪੈਕ ਕਰਕੇ ਰੱਖ ਸਕਦੇ ਹੋ। ਅਸੀਂ ਇਹ ਸਾਰਾ ਸਮਾਨ ਜਿਵੇਂ ਤੁਹਾਨੂੰ ਪਤਾ ਅਚਾਰ ਬਣਾਉਂਦੇ ਆ ਤੇ ਆਪਾਂ ਨੂੰ ਖੁੱਲ੍ਹਾ ਸਮਾਨ ਲੈ ਕੇ ਆਉਣਾ ਪੈਂਦਾ। ਇਹ ਦੇਖੋ, ਇਹ ਸੁੱਕਾ ਧਨੀਆ ਵਾ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਸੁਕਾ ਕੇ ਇਹਨੂੰ ਆਪਾਂ ਪੈਕ ਕਰ ਦਿੱਤਾ ਵਾ। ਫਿਰ ਇਹਦੇ ਨਾਲ ਨਾਲ ਹੀ ਆਪਣੀ ਇਹ ਸੌਂਫ ਹੋ ਗਈ, ਇਹਨੂੰ ਵੀ ਆਪਾਂ ਪੈਕ ਕਰ ਦਿੱਤਾ। ਜੀਰਾ ਹੋ ਗਿਆ ਆਪਣਾ, ਚਾਹੇ ਇਹ ਜਿਹੜੀ ਰਾਈ ਹੋ ਗਈ, ਇਹ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਬਿਲਕੁਲ ਆਪਾਂ ਹਵਾ ਕੱਢ ਕੇ ਤੇ ਇਹਨਾਂ ਨੂੰ ਆਪਾਂ ਪੈਕ ਕਰ ਦਿੱਤਾ ਵਾ। ਇਹਨਾਂ ਨੂੰ ਆਪਾਂ ਰੱਖ ਦਾਂਗੇ ਫਰਿੱਜ ਦੇ ਵਿੱਚ। ਜਿੰਨੀ ਆਪਾਂ ਚੀਜ਼ ਇਸ ਚੋਂ ਇਸਤੇਮਾਲ ਕਰਨੀ ਆ ਉਹਨੂੰ ਕੱਢ ਕੇ ਉਸ ਤੋਂ ਬਾਅਦ ਫਿਰ ਉਸੇ ਤਰ੍ਹਾਂ ਹੀ ਆਪਾਂ ਸੀਲ ਲਾ ਕੇ ਫਿਰ ਰੱਖ ਦਾਂਗੇ। ਸੋ ਇਸੇ ਤਰ੍ਹਾਂ ਸੇਮ ਹੀ ਆਪਣਾ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਹਲਦੀ ਪਾਊਡਰ ਆ, ਇਹ ਵੀ ਆਪਣਾ ਤਿਆਰ ਕੀਤਾ, ਇਹ ਆਪਣਾ ਔਰਗੈਨਿਕ ਆ। ਇਹਦਾ ਕਲਰ ਤੁਸੀਂ ਦੇਖੋ, ਤੇ ਇਹ ਜਿਹੜਾ ਨਾਰਮਲ ਆ, ਇਹਦਾ ਵੀ ਕਲਰ ਦੇਖੋ, ਦੋਨੋਂ ਹੀ ਬਹੁਤ ਵਧੀਆ ਵਾ। ਇੰਨੀ ਵਧੀਆ ਇਹਦੀ ਫਰੈਗਨੈਂਸ ਆ ਰਹੀ ਹੈ ਨਾ, ਤੁਸੀਂ ਦੇਖ ਸਕਦੇ ਹੋ। ਇਹਦਾ ਵੀ ਇਸਤੇਮਾਲ ਕਰ ਸਕਦੇ ਹੋ, ਹਲਦੀ ਦਾ ਵੀ ਤੁਸੀਂ ਕੀੜੇ ਲੱਗਣ ਤੋਂ ਚਾਵਲ ਦੇ ਵਿੱਚ, ਚਾਹੇ ਤੁਸੀਂ ਉਹਦੇ ਦਾਲਾਂ ਦੇ ਵਿੱਚ, ਕਿਉਂਕਿ ਇਹ ਵੀ ਐਂਟੀਬਾਇਓਟਿਕ ਹੁੰਦੀ ਆ। ਆਮ ਹੀ ਤੁਸੀਂ ਪਿੰਡਾਂ ਦੇ ਵਿੱਚ ਦੇਖਿਆ ਹੋਊਗਾ, ਚੌਲ ਜਿਹੜੇ ਹੁੰਦੇ ਨਾ ਉਹ ਹਲਦੀ ਰੰਗੇ ਜਿਹੇ ਹੋਏ ਹੁੰਦੇ ਆ, ਵੀ ਉਹਨਾਂ ਨੂੰ ਚੌਲਾਂ ਨੂੰ ਕੀੜੇ ਤੋਂ ਬਚਾਉਣ ਵਾਸਤੇ ਇਹ ਹਲਦੀ ਪਾਊਡਰ ਲਾਇਆ ਜਾਂਦਾ ਵਾ। ਤੇ ਤੁਸੀਂ ਇਹਦਾ ਵੀ ਇਸਤੇਮਾਲ ਕਰ ਸਕਦੇ ਹੋ ਆਪਣੇ ਦਾਲਾਂ ਛੋਲੇ ਬਚਾਉਣ ਵਾਸਤੇ। ਇਹ ਆਪਾਂ ਜਿਹੜਾ ਦਲੀਆ ਪੈਕ ਕਰ ਦਿੱਤਾ ਸੀਗਾ। ਇਹ ਜਿਹੜੇ ਮਸਾਲੇ ਆ ਜ਼ਿਆਦਾਤਰ ਆਪਣੇ ਅਚਾਰਾਂ ਵਾਸਤੇ ਤਾਂ ਆਪਾਂ ਖੁੱਲ੍ਹੇ ਲੈ ਕੇ ਆਏ ਸੀਗੇ। ਤੇ ਇਹ ਚਨੇ ਦੀ ਦਾਲ ਆ, ਇਹ ਵੀ ਤਿੰਨ ਚਾਰ ਪੈਕ ਜਿਹੜੇ ਮੈਂ ਪੈਕ ਕਰਕੇ ਰੱਖੇ ਆ, ਕਿਉਂਕਿ ਜਿਹੜਾ ਆਪਾਂ ਬੇਸਣ ਆ ਉਹ ਦਾਲ ਤੋਂ ਹੀ ਤਿਆਰ ਕਰਦੇ ਆ ਘਰ ਦੇ ਵਿੱਚ, ਇਸ ਕਰਕੇ ਜ਼ਿਆਦਾ ਆਪਾਂ ਲੈ ਕੇ ਆਉਂਦੇ ਆ। ਬਾਕੀ ਇਸੇ ਤਰ੍ਹਾਂ ਆਪਾਂ ਛੋਲੇ, ਰਾਜਮਾਂਹ ਵਗੈਰਾ ਕੁਛ ਵੀ ਸਾਰਾ ਕੁਛ ਆਪਾਂ ਸਟੋਰ ਕਰਕੇ ਰੱਖ ਲਿਆ। ਇਹ ਰਾਗੀ ਦਾ ਆਟਾ ਹੋ ਗਿਆ ਆਪਣਾ, ਇਹ ਬਾਜਰੇ ਦਾ ਹੋ ਗਿਆ, ਇਹ ਮਿਕਸ ਆਟਾ ਹੋ ਗਿਆ ਤੇ ਇਹ ਹੋ ਗਿਆ ਜੀ ਬੇਸਣ। ਇਹ ਸਾਰਾ ਕੁਝ ਤੁਸੀਂ ਇੱਦਾਂ ਪੈਕ ਕਰਕੇ ਰੱਖ ਸਕਦੇ ਹੋ। ਹੁਣ ਉਹ ਜਿਹੜੇ ਕਸਟਮਰ ਮੈਨੂੰ ਸਵਾਲ ਕਰਦੇ ਸੀਗੇ ਕਿ ਮੈਡਮ ਅਸੀਂ ਸਮਾਨ ਤੁਹਾਡੇ ਕੋਲ ਮੰਗਵਾਉਣਾ ਚਾਹੁੰਦੇ ਹਾਂ, ਪਰ ਮੌਸਮ ਤੋਂ ਡਰਦੇ ਅਸੀਂ ਸਮਾਨ ਨਹੀਂ ਮੰਗਾ ਰਹੇ ਵੀ ਸਮਾਨ ਸਾਡਾ ਖਰਾਬ ਨਾ ਹੋ ਜੇ, ਤੁਹਾਨੂੰ ਡਰਨ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਇੱਦਾਂ ਆਪਾਂ ਕਿਲੋ ਕਿਲੋ ਦੀ ਪੈਕਿੰਗ ਵੀ ਬਣਾ ਕੇ ਭੇਜਦੇ ਹਾਂ, ਇੱਦਾਂ ਆਪਾਂ ਦੋ ਦੋ ਕਿਲੋ ਦੀ ਪੈਕਿੰਗ ਬਣਾ ਕੇ ਭੇਜਦੇ ਹਾਂ। ਤੁਸੀਂ ਕੋਈ ਵੀ ਪੈਕਿੰਗ ਮੰਗਾ ਸਕਦੇ ਹੋ। ਜਿਹੜੀ ਪੈਕਿੰਗ ਤੁਸੀਂ ਵਰਤਣੀ ਆ ਉਹ ਤੁਸੀਂ ਖੋਲ੍ਹ ਲੈਣੀ ਆ ਤੇ ਜਿਹੜੀ ਦੂਸਰੀ ਪੈਕਿੰਗ ਆ ਉਹਨੂੰ ਤੁਸੀਂ ਫਰਿੱਜ ਦੇ ਵਿੱਚ ਸ਼ਿਫਟ ਕਰ ਦਿਓ। ਜੇ ਨਹੀਂ ਫਰਿੱਜ ਦੇ ਵਿੱਚ ਸ਼ਿਫਟ ਕਰ ਸਕਦੇ, ਜਿੰਨੇ ਆਪਾਂ ਟਿਪਸ ਦੱਸੇ ਆ ਉਹਨਾਂ ਦੇ ਵਿੱਚੋਂ ਕੋਈ ਵੀ ਟਿਪਸ ਤੁਸੀਂ ਇਸਤੇਮਾਲ ਕਰਕੇ ਆਪਣੇ ਦਾਲਾਂ, ਛੋਲੇ, ਆਟਾ ਚਾਹੇ ਕੋਈ ਵੀ ਅਚਾਰ ਵਗੈਰਾ ਮੰਗਾ ਰਹੇ ਹੋ ਤੇ ਜਿਵੇਂ ਜਿਵੇਂ ਆਪਾਂ ਤੁਹਾਨੂੰ ਦੱਸਿਆ ਵਾ ਵੀਡੀਓ ਦੇ ਵਿੱਚ, ਉੱਦਾਂ ਦਾ ਤੁਸੀਂ ਕਰਕੇ ਤੇ ਆਪਣੀਆਂ ਚੀਜ਼ਾਂ ਨੂੰ ਬਚਾ ਸਕਦੇ ਹੋ। ਜ਼ਿਆਦਾਤਰ ਲੋਕ ਇਹ ਡਰਦੇ ਸੀਗੇ ਕਿ ਮੈਡਮ ਜਿਵੇਂ ਤੁਹਾਡੀ ਕੁੱਟੀ ਹੋਈ ਮਿਰਚ ਆ ਉਹ ਸਾਨੂੰ ਵਧੀਆ ਲੱਗਦੀ ਆ, ਚਾਹੇ ਦੇਗੀ ਲਾਲ ਮਿਰਚ ਆ ਉਹ ਸਾਨੂੰ ਵਧੀਆ ਲੱਗਦੀ ਆ, ਅਸੀਂ ਉਹ ਇਕੱਠੀ ਮੰਗਾ ਲਈਏ ਕਿਤੇ ਖਰਾਬ ਤਾਂ ਨਹੀਂ ਹੋ ਜੂਗੀ। ਇਹਨਾਂ ਮਸਾਲਿਆਂ ਨੂੰ ਵੀ ਤੁਸੀਂ ਇਸੇ ਤਰ੍ਹਾਂ ਬਚਾ ਸਕਦੇ ਹੋ ਜਿਵੇਂ ਆਪਾਂ ਸਟੋਰ ਕਰਕੇ ਰੱਖੇ ਆ। ਜੇ ਤੁਸੀਂ ਪਾਈਆ ਦੀ ਪੈਕਿੰਗ ਸਾਡੇ ਤੋਂ ਮੰਗਾ ਰਹੇ ਹੋ ਤੇ ਇਸ ਚੀਜ਼ ਨੂੰ ਤੁਸੀਂ ਅੱਧਾ ਕੱਟ ਕੇ ਉਦੋਂ ਕੱਢ ਕੇ ਫਿਰ ਉਹਨੂੰ ਸੀਲ ਲਾ ਕੇ ਫਿਰ ਤੁਸੀਂ ਫਰਿੱਜ 'ਚ ਰੱਖ ਸਕਦੇ ਹੋ। ਕਦੇ ਵੀ ਤੁਹਾਡੇ ਮਸਾਲਿਆਂ ਨੂੰ, ਦਾਲਾਂ ਛੋਲਿਆਂ ਨੂੰ ਕੋਈ ਪ੍ਰੋਬਲਮ ਨਹੀਂ ਹੋਊਗੀ। ਇਹ ਸਾਰੇ ਟਿਪਸ ਅੱਜ ਆਪਾਂ ਤੁਹਾਨੂੰ ਦੱਸੇ ਆ ਕਿ ਕਿੱਦਾਂ ਘਰੇ ਤੁਸੀਂ ਘਰੇਲੂ ਤਰੀਕਿਆਂ ਦੇ ਨਾਲ ਬਿਨਾਂ ਕਿਸੇ ਕੈਮੀਕਲ ਤੋਂ ਚਾਹੇ ਬਿਨਾਂ ਕਿਸੇ ਦਵਾਈ ਤੋਂ ਤੁਸੀਂ ਘਰੇਲੂ ਤਰੀਕੇ ਦੇ ਨਾਲ, ਘਰੇਲੂ ਚੀਜ਼ਾਂ ਦੇ ਨਾਲ ਕਿਵੇਂ ਆਪਣੇ ਰਸੋਈ ਦੇ ਵਿੱਚ ਦਾਲਾਂ, ਛੋਲੇ, ਮਸਾਲਿਆਂ ਨੂੰ ਤੁਸੀਂ ਕੀੜਾ ਲੱਗਣ ਤੋਂ ਬਚਾ ਸਕਦੇ ਹੋ। ਕਿ ਕਿ ਮੌਸਮ ਇੰਨਾ ਕੁ ਦੋ ਤਿੰਨ ਮਹੀਨਿਆਂ ਦਾ ਜਿਹੜਾ ਮੌਸਮ ਆ ਚਿਪਚਿਪਾ ਜਿਹਾ, ਇਹਦੇ ਵਿੱਚ ਬਹੁਤ ਹੀ ਚੀਜ਼ਾਂ ਜਿਹੜੀਆਂ ਖਰਾਬ ਹੋ ਜਾਂਦੀਆਂ, ਬਹੁਤ ਭੈਣਾਂ ਪਰੇਸ਼ਾਨ ਹੁੰਦੀਆਂ ਕਿ ਸਾਡੇ ਦਾਲਾਂ ਛੋਲੇ ਖਰਾਬ ਹੋ ਗਏ ਆ। ਬਾਕੀ ਸੀਲਰ ਦਾ ਜਿਹੜਾ ਵਾ ਉਹ ਲਿੰਕ ਆਪਾਂ ਨੀਚੇ ਡਿਸਕ੍ਰਿਪਸ਼ਨ 'ਚ ਦੇ ਦਾਂਗੇ, ਜੇ ਕਿਸੇ ਭੈਣ ਭਰਾ ਨੇ ਜਿਹੜਾ ਰਸੋਈ 'ਚ ਵਰਤਣ ਵਾਲਾ ਛੋਟਾ ਸੀਲਰ ਹੁੰਦਾ ਵਾ, ਜੇ ਉਹ ਮੰਗਵਾਉਣਾ ਹੋਵੇ ਤੇ ਤੁਸੀਂ ਮੰਗਾ ਸਕਦੇ ਹੋ। ਤੇ ਬਾਕੀ ਜੇਕਰ ਤੁਸੀਂ ਕਿਸੇ ਵੀ ਕਿਸਮ ਦਾ ਅਚਾਰ ਆਟਾ, ਇਹ ਮਸਾਲੇ ਸਾਡੇ ਕੋਲ ਮੰਗਾਉਣੇ ਆ, ਚਾਹੇ ਅਚਾਰ, ਚਾਹੇ ਪਾਪੜ ਵੜੀਆਂ ਮੰਗਾਉਣੇ ਆ, ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਸੋ ਇਹ ਛੋਟੀ ਜੀ ਜਾਣਕਾਰੀ ਵਾਲੀ ਵੀਡੀਓ ਅੱਜ ਆਪਾਂ ਤਿਆਰ ਕੀਤੀ ਸੀਗੀ। ਹੈ ਛੋਟੀ ਜੀ ਜਾਣਕਾਰੀ ਆ, ਪਰ ਬਹੁਤ ਹੀ ਕੀਮਤੀ ਆ, ਕਿਉਂਕਿ ਬਹੁਤ ਭੈਣਾਂ ਇਸ ਚੀਜ਼ ਤੋਂ ਪਰੇਸ਼ਾਨ ਸੀਗੀਆਂ। ਸੋ ਹੁਣ ਮੈਨੂੰ ਲੱਗਦਾ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਰਹੂਗੀ। ਇਹ ਵੀਡੀਓ ਸੁਣ ਕੇ ਤੁਸੀਂ ਕਿਸੇ ਵੀ ਤਰੀਕੇ ਦਾ ਜਿਹੜਾ ਇਸਤੇਮਾਲ ਕਰ ਸਕਦੇ ਹੋ। ਸੋ ਇਹ ਵੀਡੀਓ ਜੇ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਆਪਾਂ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।